ਇਹ ਮਾਇਆ ਜਿਤ ਹਰ ਵਿਸਰੈ, ਇਹ ਕਰਦੀ ਕੀ ਆ? ਗੁਰਦੁਆਰੇ ਤੋਂ ਤੋੜ ਦਿੰਦੀ, nitnem ਖੋਹ ਲੈਂਦੀ ਸਿੱਖ ਦਾ, ਹੱਸਣਾ ਖੋਹ ਲੈਂਦੀ ਐ, ਚੌਂਕੜਾ ਖੋਹ ਲੈਂਦੀ ਐ, ਸਮਾਧੀ ਖੋਹ ਲੈਂਦੀ ਐ, ਅੰਦਰ ਦਾ ਸਕੂਨ ਇੰਨਾ ਕੁਝ ਲੁੱਟ ਗਈ। ਮਹਾਰਾਜ ਸਾਹਿਬ ਜੀ ਕਿਰਪਾ ਕਰਨ, ਕਹਿੰਦੇ ਇਹੋ ਮਾਇਆ ਜਿਤ ਹਰ ਵਿਸਰੈ, ਇਹ ਦੂਰ ਕਰ ਦਿੰਦੀ ਬਾਬੇ ਤੋਂ। ਮੋਹ ਉਪਜੈ ਭਾਉ ਦੂਜਾ, ਇੱਕ ਘਟਨਾ ਵੀ ਆਉਂਦੀ ਹੈ। ਧੰਨ ਗੁਰੂ ਨਾਨਕ ਸਾਹਿਬ ਮਹਾਰਾਜ kirtan ਕਰ ਰਹੇ ਸਨ ਤੇ kirtan ਕਰਦਿਆਂ ਪੁਰਾਤਨ ਜਨਮ ਸਾਖੀਆਂ ਦੇ ਹਵਾਲੇ ਇੱਕ ਬੜਾ ਸੋਹਣਾ ਦ੍ਰਿਸ਼ਟਾਂਤ ਮਿਲਦਾ ਕਿ ਮਹਾਰਾਜ ਸਾਹਿਬ ਆਪਣੇ ਰਸ ਵਿੱਚ ਗਾ ਰਹੇ ਨੇ, ਸੰਗਤ ਸਜੀ ਹੋਈ ਹੈ ਤੇ ਭਾਈ ਮਰਦਾਨਾ ਰਬਾਬ ਵਜਾਉਂਦਾ, ਸਾਡੇ ਲਈ ਗੁੱਝੇ ਭੇਤ। ਨਾਨਕ ਦੀਆਂ ਗੁੱਝੀਆਂ ਰਮਜਾਂ ਨੂੰ ਬੇਸਮਝ ਜ਼ਮਾਨਾ ਕੀ ਜਾਣੇ, ਕੀ ਵੇਖਿਆ ਸਾਹਮਣੇ ਮਾਇਆ ਆਈ ਜਿਹਦੀ ਆਪਾਂ ਗੱਲ ਕਰ ਰਹੇ ਹਾਂ। ਬੜੇ ਸੋਹਣੇ ਕੱਪੜੇ ਪਾਏ, ਗਹਿਣੇ ਪਾਏ, ਭੜਕੀਲਾ ਸਰੂਪ ਹੈ। ਤੇ ਭਾਈ ਸਾਹਿਬ ਜੀ ਨੇ ਜਦੋਂ ਉੱਧਰ ਵੇਖਿਆ ਨਾ ਤੇ ਕੀ ਹੋਇਆ? ਇਹੋ ਮਾਇਆ ਜਿਤ ਹਰ ਵਿਸਰੈ, ਮੋਹ ਉਪਜੈ ਭਾਉ ਦੂਜਾ, ਅੰਦਰ ਮੋਹ ਪੈਦਾ ਹੋਇਆ। ਤੇ ਕਹਿੰਦੇ ਬਾਬਾ ਮਾਰੇ, ਕਹਿੰਦੇ ਭਾਈ ਮਰਦਾਨੇ ਰਬਾਬ ਰੋਕ ਦਿੱਤੀ ਹੈ, kirtan ਕਾਹਤੋਂ ਰੋਕਤਾ? ਕਹਿੰਦੇ ਪਾਤਸ਼ਾਹ ਸਾਹਮਣੇ ਵੇਖੋ ਕੌਣ ਖੜੋਤਾ ਏ ਸਾਡੇ ਲਈ ਸਾਖੀ। ਮਹਾਰਾਜ ਕਹਿੰਦੇ ਤੂੰ ਉਧਰ ਨਹੀਂ ਦੇਖਣਾ, ਇਹ ਨੇਤਰੋ ਮੇਰਿਓ ਹਰ ਤੂੰ ਮੈਂ ਜੋਤ ਧਰੀ, ਹਰ ਬਿਨ ਅਵਰ ਨਾ ਨੀਵੀਆਂ ਕਰ ਅੱਖਾਂ। ਬਾਬੇ ਫਰੀਦ ਨੂੰ ਵੀ ਕਹਿਣਾ ਪਿਆ, ਕਾਗਾ ਕਰੱਗ ਢੰਡੋਲਿਆ ਸਗਲਾ ਖਾਇਆ ਮਾਸ, ਇਹ ਦੋਇ ਨੈਣਾ, ਬੋਲੋ ਇਹ ਦੋਇ ਨੈਣਾ ਫਿਰ ਦੇਖਣ ਕੀ। ਅੱਖਾਂ ਨੇ ਅੱਜ ਸਭ ਨੂੰ ਮਾਂਜਤਾ। ਜਿਸ ਤਰ੍ਹਾਂ ਦੇ ਕੱਪੜੇ ਵੇਂਦੀਆਂ, ਜਿਸ ਤਰ੍ਹਾਂ ਦਾ ਪਹਿਰਾਵਾ ਵੇਂਦੀਆਂ, ਜਿੱਦਾਂ ਦਾ ਮਾਹੌਲ ਵੇਂਦੀਆਂ, ਉਧਰ ਨੂੰ ਤੁਰਦੀਆਂ। ਦਿਲ ਉਸੇ ਚੀਜ਼ ਨੂੰ ਵਾਰ-ਵਾਰ ਕਰਦਾ ਵੀ ਮੈਂ ਵੀ ਪੁੱਠੇ ਪਾਸੇ ਲੱਗਾ। ਚੰਗੇ ਚੰਗੇ ਬੱਚੇ ਗੁਰਬਾਣੀ ਨਾਲ ਜੁੜੇ, kirtan ਨਾਲ, ਏਡੀ ਜ਼ਬਰਦਸਤ ਹਵਾ ਏ ਆਪਣੇ ਵੱਲ ਨੂੰ ਖਿੱਚ ਲੈਂਦੀ ਏ। ਤੇ ਮਹਾਰਾਜ ਸਾਹਿਬ ਕਹਿੰਦੇ ਭਾਈ ਮਰਦਾਨੇ ਅੱਖਾਂ ਨੀਵੀਆਂ ਕਰੋ, ਇੱਧਰ ਆਓ, ਸਾਡੇ ਲਈ ਉਹ ਤਾਂ ਰੱਬੀ ਰੂਹਾਂ ਸੀ, ਰਾਗ ਆਇਆ ਸੀ ਜਨਮ ਲੈ ਕੇ। ਕਹਿੰਦੇ ਬਾਪੂ ਨਾਨਕ ਜੀ ਨੂੰ, ਪਾਤਸ਼ਾਹ ਇਹ ਕੌਣ ਹੈ? ਬੜਾ ਇਹਦਾ ਸੁੰਦਰ ਸਰੂਪ ਹੈ, ਬੜਾ ਰੋਹਬ ਹੈ ਇਹਦਾ, ਸੁੰਦਰ ਕੱਪੜੇ ਗਹਿਣੇ ਹੈ। ਮਹਾਰਾਜ ਮਿੱਠਾ ਜਿਹਾ ਮੁਸਕਰਾ ਕੇ ਕਹਿੰਦੇ ਵੇ ਮਰਦਾਨਿਆ, ਤੈਂ ਭਲੀ ਬਾਤ ਨਹੀਂ ਕੀਤੀ, ਪਿਆਰੇ ਦਾ ਪਿਆਰ ਜਿਹੜਾ ਹੈ ਉਹਨੂੰ ਪਾ, ਇੱਧਰ ਨਜ਼ਰ ਕਾਏ ਨਹੀਂ। ਕਹਿੰਦੇ ਨਾ ਬਾਬਾ, ਇਹ ਬੜੀ ਪਿਆਰੀ ਹੈ, ਇਹ ਅੱਗੇ ਕਿਉਂ ਨਹੀਂ ਆ ਰਹੀ, ਕੌਣ ਹੈ? ਬਾਕੀ ਸੰਗਤ ਆ ਗਈ ਸਾਰੀ। ਬਾਬਾ ਕਹਿਣ ਲੱਗਾ ਜਾ ਮਰਦਾਨਾ ਫਿਰ ਮਿਲਸੀ, ਜਾ ਮਿਲਿਆ।
ਉੱਠ ਕੇ ਗਏ। ਇਹ ਹੁਣ ਪੰਜ ਸੌ ਪੰਤਾਲੀ ਚਾਲੀ ਸਾਲ ਪਹਿਲਾਂ ਦੀਆਂ ਵਿਚਾਰਾਂ ਨੇ, ਤੇ ਅੱਜ ਉਹ ਸਾਰਾ ਨਕਸ਼ਾ ਸਾਹਮਣੇ ਬਣਿਆ ਪਿਆ। ਹੁਣ ਕਈ ਇਹ ਵੀ ਕਹਿੰਦੇ ਆ ਵੀ ਗ੍ਰੰਥ ਹੈ ਨਹੀਂ, ਉਹ ਵੀ ਹੈ ਨਹੀਂ, ਵਿਚਾਰ ਤੇ ਵੇਖੋ ਹੈਗੀ ਕਿ ਨਹੀਂ, ਪ੍ਰੈਕਟੀਕਲ ਵੇਖੋ ਉਹਦਾ। ਮਹਾਰਾਜ ਸਾਹਿਬ ਜੀ ਕਹਿੰਦੇ ਜਾ ਮਿਲਿਆ। ਤੇ ਜਦੋਂ ਉੱਠ ਕੇ ਭਾਈ ਸਾਹਿਬ kirtan ਛੱਡ ਕੇ, ਇੱਕ ਪੁਆਇੰਟ ਮੈਂ ਇੱਥੇ ਦੇ ਦਾਂ, ਅੱਜ ਕਿੰਨੇ ਨੌਜਵਾਨ kirtan ਛੱਡ ਕੇ ਸਿੰਗਰ ਬਣੇ। ਇੰਟਰਵਿਊ 'ਚ ਦੱਸਦੇ ਨਾ, ਬਾਬਾ ਪਹਿਲਾਂ ਹੀ ਦੱਸ ਗਿਆ। ਬਾਬਾ ਜੀ ਕਹਿੰਦੇ ਜਾ ਮਿਲਿਆ। ਫਿਰ ਜਦੋਂ ਫਿਰ ਭਾਈ ਸਾਹਿਬ kirtan ਛੱਡ ਕੇ ਉੱਠ ਕੇ ਤੁਰੇ, ਸਾਹਮਣੇ ਖੜੋਤੀ ਹੋਈ ਮਾਇਆ ਨੂੰ ਕਹਿਣ ਲੱਗੇ, ਹੇ ਪਿਆਰੀ, ਹੇ ਸੁੰਦਰੀ, ਕੌਣ ਹੈ ਤੂੰ? ਕਿਉਂ ਨਹੀਂ ਆ ਰਹੀ ਬਾਬੇ ਦੇ ਕੋਲ? ਸਾਰੀ ਸੰਗਤ ਰਸ ਮਾਨਦੀ ਹੈ, ਰਬਾਬ ਤੇ ਕਰਤਾਰ ਕਰਤਾਰ ਦੀ ਧੁਨ ਲੱਗੀ, ਆ ਜਾ। ਕਹਿਣ ਲੱਗੀ, ਮਰਦਾਨਿਆ ਮੈਂ ਮਾਇਆ ਏ, ਤੇ ਉਹ ਮਾਇਆ ਦਾ ਪਤੀ ਬੈਠਾ ਧੰਨ ਗੁਰੂ ਨਾਨਕ, ਆਖੋ ਸਤਨਾਮ ਸ੍ਰੀ। ਉਹਨੇ ਮਾਇਆ ਜਿੱਤੀ ਹੈ, ਪੈਰਾਂ ਦੀ ਜੁੱਤੀ ਥੱਲੇ ਰੱਖੀ ਹੈ, ਬਾਕੀ ਸਾਰਿਆਂ ਨੂੰ ਇਹ ਜੁੱਤੀ ਥੱਲੇ ਰੱਖਦੀ ਜੀ, ਆਖੋ ਸਤਨਾਮ। ਕਿਸੇ ਨੂੰ ਨਹੀਂ ਬਖਸ਼ਦੀ। ਬੜੇ ਬੜੇ ਗਿਆਨੀ ਧਿਆਨੀ, ਬੜੇ ਬੜੇ ਵਿਦਵਾਨ ਜਨ, ਬੜੇ ਬੜੇ ਅਹੁਦਿਆਂ ਤੇ ਬਹਿਣ ਵਾਲੇ ਮਾਂਜਤੇ ਨੇ, ਆਖੋ ਸਤਨਾਮ। ਪੱਲੇ ਨਹੀਂ ਕਿਸੇ ਦੇ ਕੋਈ ਛੱਡਿਆ। ਤੇ ਇਸ ਪਿਆਰ ਦੇ ਵਿੱਚ ਭਾਈ ਸਾਹਿਬ ਕਹਿੰਦੇ ਵੀ ਬਾਬਾ ਨਾਨਕ ਤੁਸੀਂ ਇਹਨੂੰ ਜਾਣਦੇ ਹੋ? ਕਹਿੰਦੀ ਮਰਦਾਨਿਆਂ ਇਹਨੂੰ ਕੌਣ ਨਹੀਂ ਜਾਣਦਾ, ਗੱਜ ਕੇ ਆਖੋ ਸਤਨਾਮ ਸ੍ਰੀ। ਆਪ ਨਰਾਇਣ ਕਲਾ ਧਾਰ ਜਗ ਮੈਂ ਪਰਵਰਿਓ, ਨਿਰੰਕਾਰ ਆਕਾਰ ਜੋਤ ਜਗ ਮੰਡਲ ਕਰਿਓ। ਆਪ ਰੱਬ ਆਇਆ ਏ, ਪਰ ਮੈਨੂੰ ਆਗਿਆ ਨਹੀਂ ਮੈਂ ਅੰਦਰ ਜਾਵਾਂ। ਇਹ ਮਾਇਆ ਜਿਤ ਹਰ ਵਿਸਰੈ, ਕਿਉਂਕਿ ਇਹ ਕਰਤਾਰ ਨਾਲ ਜੋੜਦਾ ਏ, ਉਹਦਾ ਸਰੂਪ ਆਇਆ ਏ, ਤੇ ਮੇਰੀ ਡਿਊਟੀ ਵੀ ਭਗਵਾਨ ਨੇ ਲਾਈ ਵੀ ਤੂੰ ਜੁੜਿਆਂ ਨੂੰ ਤੋੜਨਾ, ਆਖੋ ਸਤਨਾਮ ਸ੍ਰੀ। ਵੇਖੋ ਨਾ ਸੱਚਾਈ ਹੈ, ਅੱਜ ਦੁਨੀਆ ਤੇ ਜਿੰਨਾ ਵੀ ਰੌਲਾ ਕਿਹਦਾ? ਇਹਦਾ ਹੀ, ਕਾਗਜ਼ ਦੇ ਟੁਕੜੇ ਦਾ ਏ। ਮੈਨੂੰ ਕਿਸੇ ਵੀਰ ਨੇ ਬੜਾ ਸੋਹਣਾ ਕਿਹਾ, ਕਹਿੰਦੇ ਸਭ ਤੋਂ ਬੇਸ਼ਰਮ ਬੰਦਾ ਦੁਨੀਆ ਦਾ ਕੌਣ ਹੈ? ਜਿਹੜਾ ਕਿਸੇ ਮੰਦਰ, ਗੁਰਦੁਆਰੇ, ਮਸਜਿਦ, ਚਰਚ ਦੇ ਵਿੱਚ ਉਹਨੂੰ ਕੋਈ ਪਰਵਾਹ ਨਹੀਂ ਦੁਨੀਆ ਦੀ, ਨੰਗੇ ਸਿਰ ਜਾਂਦਾ, ਆਖੋ ਸਤਨਾਮ। ਤੇ ਮੈਂ ਸੋਚਣ ਪੈ ਗਿਆ ਵੀ ਜਿੰਨੇ ਵੀ ਗੁਰਦੁਆਰੇ, ਮੰਦਰ, ਮਸਜਿਦ ਜਾਂਦੇ, ਆਪਾਂ ਸਿਰ ਢਕਾਈ ਦਾ ਵੀ ਸਿਰ ਢੱਕੋ। ਕਹਿੰਦੇ ਇਹਦਾ ਢਕਾ ਕੇ ਦਿਖਾਓ। ਮੈਂ ਕਿਹਾ ਵੀ ਇਹੋ ਜਿਹੀ ਕਿਹੜੀ ਰੂਹ ਹੈ ਵੀ ਜਿਹੜੀ ਸਾਰੇ ਧਾਰਮਿਕ ਸਥਾਨਾਂ ਤੇ ਨੰਗੇ ਸਿਰ ਜਾਂਦੀ, ਕਹਿੰਦੇ ਉਹਨੂੰ ਡੱਕਣ ਵਾਲਾ ਕੋਈ ਜੰਮਿਆ ਨਹੀਂ। ਤੇ ਮੈਂ ਸੋਚਾਂ ਸੋਚਾਂ ਸੋਚ ਕੇ ਮੈਂ ਕਿਹਾ ਵੀ ਤੂੰ ਦੱਸ ਦੇ। ਕਹਿੰਦਾ ਕੱਢ ਕੇ ਨੋਟ ਤੇ ਸਾਹਮਣੇ ਕਰਤਾ, ਕਹਿੰਦਾ ਗਾਂਧੀ, ਆਖੋ ਸਤਨਾਮ। ਏਡਾ ਬੇਸ਼ਰਮ ਹੈ ਦੁਨੀਆ ਦੇ ਅੰਦਰ, ਇਹਨੂੰ ਕੋਈ ਧਰਮਣਾ ਨਹੀਂ, ਇਹ ਮਾਇਆ ਏ। ਇਹ ਨੰਗੇ ਸਿਰ ਵੇਲੋਂ ਤੁਰਿਆ ਫਿਰਦਾ, ਇਹਦਾ ਸਿਰ ਨਹੀਂ ਕੋਈ ਟਿਕਾ ਸਕਿਆ, ਵਰਨਾ ਜਿਹਦੇ ਕੋਲ ਇਹ ਜਾਂਦਾ ਉਹਦਾ ਵੀ ਸਿਰ ਨੰਗਾ ਕਰ ਦਿੰਦਾ।
ਕਿੱਡੀ ਵੱਡੀ ਬੁਝਾਰਤ ਹੈ, ਪਲੀਜ਼ ਧਿਆਨ ਦੇਣਾ। ਸਮੇਂ ਨਾਲ ਉਹ ਚਲੇ ਗਏ, ਪਰ ਅੱਜ ਵੀ ਉਹਨਾਂ ਦੀ ਇਹ ਚੀਜ਼ ਸੱਚ ਹੈ। ਜੋ ਮਰਜ਼ੀ ਸਾਡੇ ਵਰਗੇ ਸਪੀਕਰ 'ਚ ਰੌਲਾ ਪਾਉਣ, ਪਰ ਸਾਰਿਆਂ ਨੂੰ ਇਹ ਜੁੱਤੀ ਥੱਲੇ ਰੱਖਦੀ ਜੇ। ਬੜੇ ਵੱਡਿਆਂ ਦੇ ਸੌਦੇ ਹੁੰਦੇ ਰਾਤੋਂ ਰਾਤੀ, ਆਖੋ ਸਤਨਾਮ ਸ੍ਰੀ। ਇਹ ਸਾਖੀ ਬੜੀ ਪੁਰਾਤਨ ਤੇ ਬੜੀ ਰਸ ਵਾਲੀ। ਮਹਾਰਾਜ ਸਾਹਿਬ ਕਹਿੰਦੇ ਭਾਈ ਮਰਦਾਨੇ ਨੂੰ ਵੀ ਨਾ ਜਾ ਥੱਲੇ ਕਰ ਨੇਤਰ, ਪਰ ਭਾਈ ਸਾਹਿਬ ਗਏ, ਮਿਲਾਪ ਕੀਤਾ, ਕਹਿੰਦੇ ਵੀ ਤੂੰ ਆਉਂਦੀ ਨਹੀਂ ਆ। ਕਹਿੰਦੀ ਕਿੱਦਾਂ ਆਵਾਂ, ਮੈਂ ਹਉਮੈ ਦੀ ਪੁੱਤਰੀ ਆ, ਹਉਮੈ ਨਾਵੈ ਨਾਲ ਵਿਰੋਧ ਹੈ। ਨਾਮ ਤੇ ਗੁਰੂ ਨਾਨਕ ਜੀ ਜਪਾ ਰਹੇ ਤੇ ਮੈਂ ਹਉਮੈ ਮਾਇਆ ਏ, ਬਾਬਾ ਜੋੜਦਾ ਏ ਤੇ ਮੇਰੀ ਡਿਊਟੀ ਲੱਗੀ ਆ ਜੁੜਿਆਂ ਨੂੰ ਤੋੜਨ ਦੀ। ਤੇ ਬਾਣੀ 'ਚ ਹਵਾਲੇ ਕਿੰਨੇ ਆਉਂਦੇ ਆ ਕਿ ਮਾਇਆ ਹੋਈ ਨਾਗਣੀ ਜਗਤ ਰਹੀ ਲਪਟਾਏ, ਜੋ ਇਸ ਕੀ ਸੇਵਾ ਕਰੇ ਤਿਸ ਹੀ ਕੋ ਫਿਰ ਖਾਏ। ਵੀ ਇਹ ਸਾਰੇ ਰਿਸ਼ਤੇ ਚੂਰ ਕਰਦੀ ਇਹ ਮਾਇਆ, ਜਿਤ ਹਰ ਵਿਸਰੈ ਮੋਹ ਉਪਜੈ ਭਾਉ ਦੂਜਾ ਲਾਇਆ। ਕਹੈ ਨਾਨਕ ਗੁਰ ਪ੍ਰਸਾਦੀ ਜਿਨਾ ਲਿਵ ਲਾਗੀ ਤਿਨੀ ਵਿੱਚੇ ਮਾਇਆ ਪਾਇਆ। ਕਹਿਣ ਲੱਗੇ ਫਿਰ ਤੁਸੀਂ ਆ ਜਾਓ। ਕਹਿੰਦੀ ਨਹੀਂ ਮਰਦਾਨਿਆ, ਤੇਰਾ ਮੁਰਸ਼ਿਦ ਮੈਨੂੰ ਆਗਿਆ ਨਹੀਂ ਦੇ ਰਿਹਾ, ਮੈਂ ਲੋਕਾਂ ਨੂੰ ਤੋੜਦੀ ਆਂ, ਇਹ ਜੋੜਦਾ ਏ, ਜੇ ਤੂੰ ਚਾਹਵੇਂ ਤੇ ਲੈ ਜਾ, ਮੈਨੂੰ ਫੜ ਕੇ ਬਾਹੋਂ। ਹੱਥ ਲਾਇਆ ਮਾਈ ਮਾਇਆ ਛਾਲ। ਹੱਥ ਲਾਉਣ ਦੀ ਦੇਰ ਸੀ, ਆਪਣਾ ਕੁੜਤਾ ਪਾੜਤਾ, ਦਸਤਾਰ ਖੁੱਲ ਗਈ, ਕੇਸ ਖਿਲਰੇ। ਪੰਦਰਾਂ ਮਿੰਟ ਜਿਹੜੇ ਮੁਖ ਦੇ ਵਿੱਚੋਂ ਕਰਤਾਰ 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 ਦੀ ਧੁਨੀ ਆਉਂਦੀ ਸੀ, ਉਸ ਮੁਖ ਦੇ ਵਿੱਚੋਂ ਅਪਸ਼ਬਦ ਨਿਕਲ ਆਏ, ਆਖੋ ਸਤਨਾਮ। ਕੱਚੇ ਸ਼ਬਦ ਨਿਕਲ ਆਏ, ਗਾਲੀ ਗਲੋਚ ਨਿਕਲ ਆਏ। ਇੰਨੇ ਚਿਰ ਨੂੰ ਹਜ਼ੂਰ ਪਾਤਸ਼ਾਹ ਮਹਾਰਾਜ ਨੇ ਕਮੰਡਲ ਜਲ ਸਮੇਤ ਜਿਹੜਾ ਮਾਰਿਆ। ਜਦੋਂ ਭਾਈ ਸਾਹਿਬ ਦੀ ਸੁਰਤ ਪਰਤੀ, ਗੁਰੂ ਨਾਨਕ ਸਾਹਿਬ ਨੇ ਗੋਦੀ 'ਚ ਪਾਇਆ ਹੋਇਆ, ਦਸਤਾਰਾ ਸਵਾਰਿਆ, ਹੋਸ਼ ਪਰਤੀ, ਹੱਥ ਜੁੜੇ, ਸਰੀਰ ਕੰਬੀ ਜਾ ਰਿਹਾ। ਕਹਿੰਦੇ ਬਾਬਾ ਇਹ ਕੀ ਹੀ? ਗੱਜ ਕੇ ਆਖੋ ਸਤਨਾਮ। ਵੀ ਇਹ ਕੀ ਕੌਤਕ ਹੋਇਆ? ਹਜ਼ੂਰ ਗੁਰੂ ਨਾਨਕ ਸਾਹਿਬ ਇਸ ਸਾਖੀ ਰਾਹੀਂ ਸਿੱਖਿਆ ਦਿੰਦੇ, ਅੱਜ ਸੱਚ ਹੋ ਗਈ। ਕਹਿੰਦੇ ਮਰਦਾਨਿਆ ਇਹ ਮਾਇਆ ਹੀ, ਤੈਨੂੰ ਰੋਕਿਆ ਸੀ ਨਾ ਵੀ kirtan 'ਚ ਵਿਘਨ ਪਾ ਰਹੀ ਹੈ, ਇਹਨੂੰ ਨੀਵਾਂ ਪਾ ਕੇ ਨੇਤਰ ਤੇ ਰਸ ਮਾਣ, ਇਹ ਤੋੜਦੀ। ਗੁਰੂ ਅਮਰਦਾਸ ਮਹਾਰਾਜ ਨੇ ਗਵਾਹੀ ਦਿੱਤੀ, ਇਹ ਮਾਇਆ ਜਿਤ ਹਰ ਵਿਸਰੈ, ਇਹ ਵਿਸਾਰ ਦਿੰਦੀ ਰੱਬ ਤੋਂ, ਮੋਹ ਉਪਜੈ ਭਾਉ ਦੂਜਾ, ਇਹ ਦੂਜੇ ਬੰਨੇ ਧੱਕ ਦਿੰਦੀ ਚੁਰਾਸੀ ਲੱਖ ਦੇ ਗੇੜੇ ਨੂੰ। ਤੇ ਇਸ ਕਰਕੇ ਤੈਨੂੰ ਅਸੀਂ ਬੜਾ ਵਰਜਿਆ ਸੀ।
ਨਹੀਂ ਜਾਣਾ ਇੱਧਰ, ਨਹੀਂ ਜਾਣਾ, ਨਹੀਂ ਜਾਣਾ। ਪਰ ਤੂੰ ਮਿਲ ਆਇਆ ਤੇ ਵੇਖ ਲੈ, ਇਹਨੇ ਤਿੰਨ ਕੰਮ ਕੀਤੇ ਈ। ਇੱਕ ਤੇ ਤੇਰੀ ਬੇਪੱਤੀ ਕਰਤੀ, ਦਸਤਾਰ ਲੈ ਗਈ, ਦੂਸਰਾ ਤੇਰਾ ਤਨ ਨੰਗਾ ਹੋ ਗਿਆ, ਤੇ ਤੀਸਰਾ ਮੁੱਖ 'ਚ ਗੁਰਬਾਣੀ ਨਹੀਂ, ਬੰਦਗੀ ਛੱਡ ਕੇ ਗੰਦਗੀ ਆ ਗਈ। ਇਹ ਤਿੰਨ ਕੰਮ ਮਾਇਆ ਕਰੇਗੀ ਸਮਾਂ ਪਾ ਕੇ। ਜਦੋਂ ਇਹਦਾ ਸਮੇਂ ਦਾ ਪ੍ਰਭਾਵ ਵਧੇਗਾ, ਦਸਤਾਰਾਂ ਖੋਵੇਗੀ। ਅੱਜ ਵੇਖ ਲਓ ਆਪਣੇ ਬੱਚਿਆਂ ਵੱਲੇ, ਦਾਦਾ ਨਿਹੰਗ ਸਿੰਘ ਸੀ, ਪਿਤਾ ਕੁੜਤੇ ਪਜਾਮੇ ਦਾੜੇ 'ਚ, ਤੇ ਜਿਹੜਾ ਪੋਤਰਾ ਏ ਉਹਦਾ ਪਤਾ ਹੀ ਨਹੀਂ ਲੱਗਦਾ ਵੀ ਕੁਆਲਿਟੀ ਕਿਹੜੀ ਆ। ਆਖੋ ਸਤਨਾਮ। ਉਹਦੇ ਕੋਲ ਮੋਹਰ ਹੀ ਨਹੀਂ ਹੈਗੀ ਜੀ। ਤੇ ਯਾਦ ਰੱਖਿਓ, ਕੋਈ ਸਰਪੰਚ, ਮੈਂਬਰ, ਐਮ ਐਲ ਏ, ਉਹਦੀ ਪਛਾਣ ਕੀ ਆ? ਉਹਦੀ ਮੋਹਰ। ਕਾਗਜ਼ ਖਾਲੀ ਤੁਰੇ ਫਿਰਨ, ਜਿੰਨਾ ਚਿਰ ਮੋਹਰ ਨਹੀਂ ਲੱਗਦੀ, ਸਟੈਂਪ ਨਹੀਂ, ਵੀਜ਼ਾ ਲੱਗਦਾ। ਇਸ ਤਰ੍ਹਾਂ ਹੀ ਮੇਰੇ ਗੁਰੂ ਪਾਤਸ਼ਾਹ ਮਹਾਰਾਜ ਨੇ ਸਾਨੂੰ ਆ ਜਿਹੜਾ ਦਾੜਾ ਬਖਸ਼ਿਆ, ਦਸਾਂ ਪੇਚਾਂ ਦੀ ਦਸਤਾਰ, ਭਾਵੇਂ ਗੋਲ ਬੰਨ੍ਹ ਲਓ ਭਾਵੇਂ ਟੇਢੀ ਬੰਨ੍ਹ ਲਓ, ਦਸ ਪੇਚ ਗੁਰੂ ਨਾਨਕ ਤੋਂ ਲੈ ਕੇ ਦਸਵੇਂ ਪਾਤਸ਼ਾਹ ਦਾ ਸ਼ੁਕਰਾਨਾ ਕਰਕੇ ਦਸ ਤਿਆਰ, ਜਿਹਦੇ ਸਿਰ ਤੇ ਦਸਤਾਰ ਗੁਰੂ ਦਾ ਹੱਥ ਉਹਦੇ ਸਿਰ ਤੇ। ਗੱਜ ਕੇ ਆਖੋ ਸਤਨਾਮ ਸ੍ਰੀ। ਮਹਾਰਾਜ ਸੱਚੇ ਪਾਤਸ਼ਾਹ ਨੇ ਇੰਨਾ ਪਿਆਰ ਦਿੱਤਾ, ਕਹਿੰਦੇ ਭਾਈ ਮਰਦਾਨਿਆਂ ਮੋਹਰ ਹੀ ਗਵਾ ਲਈ। ਇਹੋ ਜਿਹਾ ਸਮਾਂ ਆਵੇਗਾ, ਗੁਰੂ ਨਾਨਕ ਦੇ ਘਰ 'ਚ ਜੰਮੇ ਬੱਚੇ, ਸਾਡੇ ਪਰਿਵਾਰ, ਸਾਡੀ ਆਉਣ ਵਾਲੀ ਪੀੜ੍ਹੀ ਮੋਹਰ ਨੂੰ ਗਵਾਵੇਗੀ। ਦਾੜਾ ਕੇਸ ਗੁਰੂ ਦੀ ਨਿਸ਼ਾਨੀ ਸੀ ਮੋਹਰ। ਅੱਜ ਇਹੋ ਜਿਹਾ ਫੈਸ਼ਨ ਆਇਆ, ਮੋਹਰ ਹੀ ਗਵਾ ਲਈ। ਤੇ ਜਿਹੜੇ ਸਰਪੰਚ ਮੈਂਬਰ ਦੀ ਮੋਹਰ ਗਵਾਚ ਗਈ, ਉਹ ਕਹਿੰਦੇ ਤੂੰ ਕਾਹਦਾ ਵੀ ਸਰਪੰਚ, ਤੂੰ ਕਾਹਦਾ ਐਮ ਐਲ ਏ, ਤੇਰੀ ਮੋਹਰ ਕਿੱਥੇ ਹੈ? ਕਾਹਦਾ ਡੀਸੀ, ਤੇਰੀ ਮੋਹਰ ਕਿੱਥੇ? ਉਹ ਕਹਿੰਦਾ ਘਰੇ ਭੁੱਲ ਗਈ, ਮੈਂ ਹੁਣੇ ਲਿਆਇਆ। ਸਿੱਖਾ ਯਾਦ ਰੱਖੀ, ਜਿਨ੍ਹਾਂ ਨੇ ਗੁਰੂ ਨਾਨਕ ਦੇ ਘਰ ਦੀ ਮੋਹਰ ਗਵਾ ਲਈ, ਉਹਨਾਂ ਨੇ ਕਈ ਜਨਮਾਂ ਲਈ ਰੁੱਲ ਜਾਣਾ। ਆਖੋ ਸਤਨਾਮ ਸ੍ਰੀ। ਉਹਨਾਂ ਨੇ ਰੁੱਲ ਜਾਣਾ ਏ। ਇਸ ਕਰਕੇ ਮਹਾਰਾਜ ਕਹਿੰਦੇ ਇੱਕ ਮੋਹਰ ਗਵਾਚੀ, ਦੂਸਰਾ ਬਾਣਾ ਗਵਾ ਲਿਆ, ਕੁੜਤਾ ਪਾੜ ਗਿਆ, ਤੀਸਰਾ ਪੱਚੀ ਪੱਚੀ ਬਾਣੀਆਂ ਕੰਠ, ਚਾਲੀ ਚਾਲੀ ਬਾਣੀਆਂ ਦਾ nitnem ਕਰਨ ਵਾਲੀਆਂ ਰੂਹਾਂ, ਜਿਨ੍ਹਾਂ ਦੇ ਹਰ ਵੇਲੇ ਜਾਪ ਚੱਲਦਾ। ਅੱਜ ਥੋੜੇ ਕੁ ਪਾਸੇ ਨਿਗਾਹ ਮਾਰੀਏ ਤੇ ਬਹੁਤੀ ਗਿਣਤੀ ਉਹਨਾਂ ਪਿਆਰਿਆਂ ਦੀ ਜਿਨ੍ਹਾਂ ਨੂੰ japji sahib ਨਹੀਂ ਆਉਂਦਾ। ਆਖੋ ਸਤਨਾਮ। ਹੁਣ ਇਹ ਸਾਖੀ ਜਿਹੜੀ ਪੁਰਾਤਨ ਹੈ, ਬਹੁਤੇ ਸਾਡੇ ਪ੍ਰਚਾਰਕ ਸਾਖੀ ਤੇ ਜਿੱਦੀ ਜਾਂਦੇ, ਕੋਈ ਕਹਿੰਦਾ ਗ੍ਰੰਥ ਹੀ ਨਹੀਂ ਹੈਗਾ, ਕੋਈ ਕਹਿੰਦਾ ਕਿੱਥੋਂ ਭਲਿਓ। ਵਿਚਾਰ ਵੇਖੋ ਇਹਦੀ, ਗੁਰਬਾਣੀ ਦੇ ਮੁਤਾਬਕ ਵਿਚਾਰ ਧਾਰਨ ਕਰੋ। ਜੈਸੀ ਅਗਨ ਉਦਰ ਮੈਂ ਤੈਸੀ ਬਾਹਰ ਮਾਇਆ, ਮਾਇਆ ਅਗਨ ਸਭ ਇੱਕੋ ਜੇਹੀ ਕਰਤੈ ਖੇਲ ਰਚਾਇਆ। ਜਾਂ ਤਿਸ ਭਾਣਾ ਤਾਂ ਜੰਮਿਆ ਪਰਵਾਰ ਭਲਾ, ਭਾਇਆ ਲਿਵ ਛੁੜਕੀ ਲੱਗੀ ਤ੍ਰਿਸ਼ਨਾ ਮਾਇਆ। ਇਹ ਮਾਇਆ ਜਿਤ ਹਰ ਵਿਸਰੈ ਮੋਹ ਉਪਜੈ ਭਾਉ ਦੂਜਾ। ਫਿਰ ਅੱਗੇ ਮਾਰੇ ਕਹਿੰਦੇ ਕਹੈ ਨਾਨਕ ਗੁਰ ਪ੍ਰਸਾਦੀ, ਗੁਰੂ ਦਾ ਤਰਲਾ ਲਓ, ਗੁਰੂ ਸਾਹਿਬ ਅੱਗੇ ਬੇਨਤੀ ਕਰੋ, ਜੇ ਗੁਰੂ ਸਾਹਿਬ ਤੇਰੇ ਤੇ ਕਿਰਪਾ ਕਰ ਦੇਣ ਤੈਨੀ ਵਿੱਚੇ ਮਾਇਆ। ਫਿਰ ਜਿੱਦਾਂ ਢਿੱਡ ਵਿੱਚ ਅੱਗ ਸੀ, ਆਪਾਂ ਜੋ ਵੀ ਖਾਂਦੇ ਪੀਂਦੇ ਪੰਦਰਾਂ ਕੁ ਮਿੰਟਾਂ 'ਚ ਸਵਾਹ ਹੋ ਜਾਂਦਾ ਇੱਥੇ ਨਾਭੀ ਥੱਲੇ, ਪਰ ਨੌ ਮਹੀਨੇ ਬੱਚਾ ਕਿਉਂ ਨਹੀਂ ਸੜਿਆ? ਏਡੀ ਵੱਡੀ ਉਦਾਹਰਨ ਮਹਾਰਾਜ ਨੇ ਦਿੱਤੀ, ਮਾਤ ਗਰਭ ਮੈਂ ਆਪਣ ਸਿਮਰਨ ਦੇ ਤਹਿ ਤੁਮ ਰਾਖਣ ਹਾਰੇ। ਰਮਈਆ ਕੇ ਗੁਣ ਚੇਤ ਪ੍ਰਾਨੀ, ਕਵਣ ਮੂਲ ਤੇ ਜਿਨ ਤੂੰ ਸਾਜ ਸਵਾਰ ਸਿੰਗਾਰਿਆ। ਗਰਭ ਅਗਨ ਮੈਂ ਬਾਰ ਵਿਵਸਥਾ ਤੁਝੈ ਪਿਆਰੇ, ਦੂਧ ਭਰ ਜੋਬਨ ਭੋਜਨ ਸੁਖ। ਕਿੰਨੀਆਂ ਬਖਸ਼ਿਸ਼ਾਂ ਦਿੱਤੀਆਂ ਏ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿ ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਹਾਂ ਹਾਂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਭਰੋ ਝੋਲੀ। ਕਰ ਬੰਦੇ ਤੂੰ ਬੰਦਗੀ, ਕਰ ਬੰਦੇ ਤੂੰ ਬੰਦਗੀ। ਜਿਚਰ ਘਟ ਮੈਂ ਸਾਹ, ਜਿਚਰ ਘਟ ਮੈਂ ਸਾਹ। ਵਾਹਿਗੁਰੂ। ਹਜ਼ੂਰ ਪਾਤਸ਼ਾਹ ਗਿਆਨ ਦਾ ਸੁਰਮਾ ਦਿੰਦੇ ਗੁਰਮੁਖੋ, ਸ਼ਬਦ ਦਾ ਪ੍ਰਸਾਦ ਜਿਵੇਂ ਜਿਵੇਂ ਛਕਾਂਗੇ, ਆਪਾਂ ਵੀ ਬੱਚੇ ਇੰਨੀ ਬੁੱਧੀ ਨਹੀਂ, ਪਰ ਗੁਰੂ ਸਾਹਿਬ ਸਿਰ ਤੇ ਹੱਥ ਰੱਖਣ, ਇਹ ਸੇਵਾ ਲੈਂਦੇ ਰਹਿਣ। ਮੇਰੇ ਹਜ਼ੂਰ ਪਾਤਸ਼ਾਹ ਮਹਾਰਾਜ ਕਹਿੰਦੇ, ਮਰਦਾਨਿਆ ਤੈਨੂੰ ਕਿਹਾ ਸੀ ਨਾ ਤੂੰ kirtan ਵੱਲ ਧਿਆਨ ਰੱਖ, ਸ਼ਬਦ ਵੱਲ, ਤੂੰ ਕੀ ਲੈਣ ਗਿਆ ਬੇਪਤੀ ਹੋਈ, ਉਹ ਤੇ ਸਾਡੇ ਲਈ ਕਥਾ ਬਣਾ ਗਏ। ਦੋ ਤਿੰਨ ਘਟਨਾ ਦਾ ਜ਼ਿਕਰ ਵਿਦਵਾਨ ਕਰਦੇ ਨੇ। ਇੱਕ ਖੇਤੀ ਹਰੀ ਦੂਸਰਾ ਦਰਖਤ ਦੀ ਛਾਂ, ਤੀਸਰਾ ਸਰਪ ਦੀ ਛਾਇਆ। ਕਿਉਂਕਿ ਕੋਈ ਇਨਸਾਨ ਵੀ ਕਿਸੇ ਜਗ੍ਹਾ ਨਾਲ ਜੁੜਦਾ ਹੈ ਤੇ ਪਹਿਲੋਂ ਉਹਦੇ ਅੰਦਰ ਸ਼ਰਧਾ ਪੈਦਾ ਹੁੰਦੀ, ਵਿਸ਼ਵਾਸ ਪੈਦਾ ਹੁੰਦਾ ਹੈ। ਜੇ ਆਪਾਂ ਰਿਸ਼ਤਾ ਵੀ ਕਰਦੇ ਕਿਤੇ ਬੱਚੇ ਬੱਚੀ ਦਾ ਤੇ ਪਹਿਲਾਂ ਵਿਸ਼ਵਾਸ ਬਣਦਾ ਹੈ, ਸ਼ਰਧਾ ਵੱਧਦੀ ਹੈ ਵੀ ਪਰਿਵਾਰ ਕਿਸ ਤਰ੍ਹਾਂ ਦਾ ਹੈ, ਵਿਹਾਰ ਕਿਸ ਤਰ੍ਹਾਂ ਦਾ ਹੈ। ਰਾਏ ਬੁਲਾਰ ਇੱਕ ਮੁਸਲਮਾਨ ਹੈ ਤੇ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਪਿਆਰੇ ਪ੍ਰੀਤਮ ਨੂੰ ਉਹਨਾਂ ਨੇ ਭਾਵਨਾ ਦੇ ਨਾਲ ਤੱਕਿਆ ਤੇ ਭਾਵਨਾ ਦੇ ਵਿੱਚੋਂ ਪਿਆਰ ਨਿਕਲ ਆਇਆ। ਗੱਜ ਕੇ ਆਖੋ ਸਤਨਾਮ। ਤਿੰਨ ਘਟਨਾ ਵੇਖੀਆਂ, ਕਿਸੇ ਆਖਿਆ ਪਟਵਾਰੀ ਦਾ ਪੁੱਤ ਸੋਹਣਾ ਭਾਰਤ ਵਰਸ਼ ਦੀ ਸ਼ਾਨ ਚਮਕਾਣ ਆਇਆ। ਕਿਸੇ ਆਖਿਆ ਲਾਲ ਤ੍ਰਿਪਤਾ ਦਾ ਤ੍ਰਿਪਤ ਕਰਨ ਦੇ ਲਈ ਜਹਾਨ ਆਇਆ। ਕਿਸੇ ਆਖਿਆ ਮੁਰਸ਼ਿਦ ਰਾਏ ਬੁਲਾਰ ਦਾ ਏ ਸੱਚੇ ਪਿਆਰ ਨੂੰ ਤੋੜ ਚੜਾਣ ਆਇਆ। ਕੁਦਰਤ ਬੋਲ ਪਈ ਆਪ ਕਰਤਾਰ ਨਾਨਕ ਜਗਤ ਜਲੰਦੇ ਨੂੰ ਠੰਡ ਵਰਤਾਉਣ ਆਇਆ। ਮਹਾਰਾਜ ਦਾ ਨੂਰਾਨੀ ਚਿਹਰਾ, ਹਜ਼ੂਰ ਦੇ ਪ੍ਰਕਾਸ਼ ਝੱਲੇ ਨਹੀਂ ਜਾਂਦੇ। ਜਿਵੇਂ ਚਕੋਰ ਚੰਦਰਮਾ ਨਾਲ ਪ੍ਰੀਤ ਕਰਦੀ, ਮੱਛੀ ਪਾਣੀ ਨਾਲ ਪ੍ਰੀਤ ਕਰਦੀ ਹੈ, ਇਸੇ ਤਰ੍ਹਾਂ ਭਾਗਾਂ ਵਾਲਿਓ ਭੌਰਾ ਫੁੱਲ ਨਾਲ ਪ੍ਰੀਤ ਕਰਦਾ ਏ, ਪਤੰਗਾ ਦੀਵੇ ਨਾਲ ਕਰਦਾ ਏ। ਪਰ ਇਹ ਪਿਆਰ ਅਧੂਰਾ ਏ। ਮੱਛੀ ਪਾਣੀ ਨੂੰ ਪਿਆਰ ਕਰਦੀ, ਪਰ ਪਾਣੀ ਮੱਛੀ ਨੂੰ ਪਿਆਰ ਨਹੀਂ ਜੇ ਕਰਦਾ। ਪਤੰਗਾ ਦੀਵੇ ਨੂੰ ਪਿਆਰ ਕਰਦਾ ਏ, ਪਰ ਦੀਵਾ ਪਤੰਗੇ ਨੂੰ ਪਿਆਰ ਨਹੀਂ ਜੇ ਕਰਦਾ। ਚਕੋਰ ਚੰਦਰਮਾ ਨੂੰ ਪਿਆਰ ਕਰਦੀ ਹੈ, ਪਰ ਚੰਦਰਮਾ ਚਕੋਰ ਨੂੰ ਪਿਆਰ ਨਹੀਂ ਜੇ ਕਰਦਾ। ਇਸੇ ਤਰ੍ਹਾਂ ਮਹਾਰਾਜ ਸਾਹਿਬ ਦੇ ਪਿਆਰ ਦੀ ਗੱਲ ਕਰੀਏ, ਇਹ ਜੂਨਾਂ ਟੇਢੀਆਂ ਨੇ, ਇਹ ਆਪਣੇ ਪਿਆਰੇ ਨੂੰ ਮੌਤ ਦਿੰਦੀਆਂ ਮੌਤ। ਤੇ ਜਿਹੜਾ ਸਿੱਖ ਗੁਰੂ ਨੂੰ ਪਿਆਰ ਕਰਦਾ, ਗੁਰੂ ਜ਼ਿੰਦਗੀ ਦਿੰਦਾ। ਗੱਜ ਕੇ ਆਖੋ ਸਤਨਾਮ ਸ੍ਰੀ। ਗੁਰੂ ਜੀਵਨ ਦਿੰਦਾ ਹੈ, ਜਾਂਚ ਸਿਖਾਉਂਦਾ ਹੈ। ਗਿਆਨ ਅੰਜਨ ਗੁਰ ਦੀਆ, ਗਿਆਨ ਅੰਧੇਰ ਵਿਨਾਸ਼। ਹਰ ਕਿਰਪਾ ਤੇ ਸੰਤ ਭੇਟਿਆ, ਨਾਨਕ ਮਨ ਪ੍ਰਗਾਸ। ਮੇਰੇ ਮਹਿਬੂਬ ਦੀ ਬਾਣੀ ਅੰਦਰ ਗਿਆਨ ਹੈ ਤੇ ਗਿਆਨ ਦਾ ਸੁਰਮਾ ਜਦੋਂ ਗੁਰੂ ਆਪਣੇ ਬੱਚੇ ਨੂੰ, ਆਪਣੇ ਸਿੱਖ ਨੂੰ ਪਾਉਂਦਾ ਏ ਕਰਮਾਂ ਵਾਲਿਓ, ਤੇ ਅਗਿਆਨਤਾ ਦਾ ਅੰਧੇਰਾ ਦੂਰ ਹੁੰਦਾ ਹੈ।
ਇਹ ਵੀ ਵਿਦਵਾਨ ਜ਼ਿਕਰ ਕਰਦੇ ਆ ਕਿ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੂੰ ਸਭ ਤੋਂ ਪਹਿਲੀ ਵਾਰ ਜੇ ਕਿਸੇ ਨੇ ਇੰਨਾ ਵੱਡਾ ਪ੍ਰੇਮ ਕੀਤਾ ਤੇ ਉਹ ਰਾਏ ਬੁਲਾਰ ਸੀ। ਸਾਢੇ ਸੱਤ ਸੌ ਮੁਰੱਬਾ ਬਾਬੇ ਦੇ ਪਿਆਰ 'ਚ ਹੀ ਉਹਨੇ ਨਤਮਸਤਕ ਹੋਇਆ, ਮੱਥਾ ਟੇਕਿਆ। ਅਠਾਰਾਂ ਹਜ਼ਾਰ ਸੱਤ ਸੌ ਪੰਜਾਹ ਕਿੱਲੇ ਕਰੀਬ ਜ਼ਮੀਨ ਬਣਦੀ ਹੈ ਜਿਹੜੀ ਪਿਆਰੇ ਦੇ ਪਿਆਰ 'ਚ ਰੱਖ ਦਿੱਤੀ, ਜਿੱਥੇ ਸ੍ਰੀ ਨਨਕਾਣਾ ਸਾਹਿਬ ਸੁਸ਼ੋਭਿਤ ਹੈ। ਗੱਜ ਕੇ ਆਖੋ ਸਤਨਾਮ। ਹੁਣ ਜਦੋਂ ਗੁਰੂ ਨੂੰ ਸਿੱਖ ਮਿਲਦਾ ਏ ਤੇ ਗੁਰੂ ਫਿਰ ਕੀ ਕਰਦਾ ਏ? ਜਿਵੇਂ ਇੱਕ ਮਾਂ ਆਪਣੇ ਬੱਚੇ ਨੂੰ ਤਿਆਰ ਕਰਦੀ, ਉਹਦੀ ਰੂਪ ਰੇਖਾ, ਉਹਦੇ ਬਸਤਰ ਧੋਂਦੀ ਹੈ, ਉਹਦਾ ਜੂੜਾ ਕਰਦੀ ਹੈ, ਉਹਨੂੰ ਸਕੂਲ ਭੇਜਦੀ ਹੈ। ਜਦੋਂ ਸਿੱਖ ਗੁਰੂ ਗ੍ਰੰਥ ਸਾਹਿਬ ਮਹਾਰਾਜ ਨਾਲ ਜੁੜੇਗਾ, ਪਖੰਡੀਆਂ ਦੰਭੀਆਂ ਦੇਹ ਧਾਰੀਆਂ ਦਾ ਖਹਿੜਾ ਛੱਡ ਕੇ, ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਫਿਰ ਉਹਨੂੰ ਸ਼ਬਦ ਦਾ ਪ੍ਰਸ਼ਾਦ ਦੇਣਗੇ। ਦੋ ਪ੍ਰਸ਼ਾਦ ਆਪਾਂ ਲੈਨੇ, ਇੱਕ ਕੜਾਹ ਪ੍ਰਸ਼ਾਦ, ਇੱਕ ਸ਼ਬਦ ਦਾ ਪ੍ਰਸ਼ਾਦ। ਕੜਾਹ ਪ੍ਰਸ਼ਾਦ ਅੰਦਰ ਸਰੀਰ ਰੂਪੀ ਅੰਦਰ ਨੂੰ ਸ਼ਾਂਤ ਕਰਦਾ ਏ, ਤੇ ਜਿਹੜਾ ਸ਼ਬਦ ਦਾ ਪ੍ਰਸ਼ਾਦ ਹੈ ਇਹ ਬੰਦੇ ਦੀ ਆਤਮਾ ਨੂੰ ਪਵਿੱਤਰ ਕਰ ਦਿੰਦਾ। ਆਖੋ ਸਤਨਾਮ। ਆਪਣਾ ਸਾਰਿਆਂ ਦਾ ਵਿਸ਼ਾ ਇਹੀ ਹੈ, ਜਿੰਨੇ ਵੀ ਪ੍ਰਚਾਰਕ ਨੇ, ਰਾਗੀ ਨੇ ਗੁਰੂ ਘਰ ਦੇ, ਮਹਾਂਪੁਰਖ ਨੇ, ਡਾਕਟਰ ਸਾਹਿਬ ਜੀ ਹੈ, ਸਾਰੀ ਸੰਗਤ ਇਲਾਕੇ 'ਚ, ਕਾਰਨ ਮੇਨ ਕੀ ਹੈ? ਪਿਆਰੇ ਦੇ ਪਿਆਰ ਦੇ ਨਾਲ ਜੁੜੋ। ਇਹ ਜ਼ਿੰਦਗੀ ਛੋਟੀ ਹੈ, ਇਹ ਬੜੀ ਕੋਮਲ ਹੈ, ਇਹਦਾ ਪਤਾ ਕੋਈ ਨਹੀਂ ਇਸ ਦੇਹ ਨੇ ਕਦੋਂ ਫੁੱਟ ਜਾਣਾ। ਕਹਾਂ ਵਿਸਾਸਾ ਇਸ ਭਾਂਡੇ ਕਾ, ਇਤਨਕ ਲਾਗੈ ਠਣਕਾ। ਕਦੋਂ ਇਸ ਭਾਂਡੇ ਨੇ ਟੁੱਟ ਜਾਣਾ ਏ, ਇਸ ਸਵਾਸਾਂ ਦੀ ਪੂੰਜੀ ਜਿਹੜੀ ਖਤਮ ਹੋ ਜਾਵੇਗੀ। ਮਹਾਰਾਜ ਦੇ ਪਿਆਰ ਦੇ ਵਿੱਚ ਰਾਏ ਬੁਲਾਰ ਮਸਤ ਹੋਇਆ। ਗੁਰਬਾਣੀ ਕਹਿੰਦੀ, ਗੁਰ ਸੁੰਦਰ ਮੋਹਨ ਪਾਏ ਕਰੇ, ਹਰ ਪ੍ਰੇਮ ਬਾਣੀ ਮਨ ਮਾਰਿਆ, ਮੇਰੇ ਹਿਰਦੈ ਸੁਧ ਬੁੱਧ ਵਿਸਰ ਗਈ, ਸਭ ਆਸਾ ਚਿੰਤ ਵਿਸਾਰਿਆ। ਇੰਨਾ ਪਿਆਰ ਮਹਾਰਾਜ ਦੇ ਨਾਲ ਪੈ ਜਾਣਾ। ਹੁਣੇ ਵੀਰ ਜੀ ਬਚਨ ਕਰਦੇ ਸੀ, ਕਹਿੰਦੇ ਦੋ ਘੰਟੇ ਅਖੰਡ ਪਾਠ ਸਾਹਿਬ ਦੀ ਰੌਲ ਲਾਈ ਹੋਵੇ ਪੜ੍ਹ ਕੇ ਬਾਣੀ ਰੂਹ ਦੇ ਨਾਲ, ਤੇ ਜਦੋਂ ਤਾਬਿਆਂ ਚੋਂ ਪਿਆਰ ਭਿੱਜ ਕੇ ਕੋਈ ਉੱਠਦਾ ਏ, ਇੰਨਾ ਕੁ ਅੰਦਰ ਕੋਮਲ ਹੋ ਜਾਂਦਾ, ਕੋਈ ਮਾੜਾ ਜਿਹਾ ਧੱਕਾ ਲਾਵੇ ਤੇ ਡਿੱਗ ਸਕਦਾ। ਆਖੋ ਸਤਨਾਮ। ਇਹੀ ਤੇ ਪ੍ਰੇਮ ਹੈ। ਹੁਣ ਆਪਾਂ ਮੋਬਾਈਲ ਵੇਹਣੇ ਆ, ਫਿਲਮਾਂ ਵੇਹਣੇ ਆ, ਗੇਮਾਂ ਖੇਡਦੇ, ਚਾਰ ਚਾਰ ਘੰਟੇ ਬੰਦਾ ਵਿੱਚੋਂ ਨਿਕਲਦਾ ਹੀ ਨਹੀਂ, ਖਿੱਚ ਪੈ ਗਈ। ਇਦਾਂ ਹੀ ਜਿਹੜੇ ਪੁਰਾਤਨ ਰੱਬ ਦੇ ਪਿਆਰੇ ਸਾਧੂ ਮਹਾਤਮਾ ਜਿਹੜੇ ਬੰਦਗੀ ਵਾਲੇ, ਉਹਨਾਂ ਨੂੰ ਰਸ ਆਉਂਦਾ ਸੀ ਸ਼ਬਦ ਵਿੱਚੋਂ। ਚਾਰ ਚਾਰ ਘੰਟੇ kirtan ਸੁਣਨਾ, ਕਥਾ ਸੁਣਨੀ, ਅੱਗੇ ਹੋਰ ਸੁਣਨਾ, ਅੱਗੇ ਹੋਰ ਸੁਣਨਾ, ਪਿਆਸ ਲੱਗ ਜਾਣੀ। ਸਾਚੇ ਨਾਮ ਕੀ ਲਾਗੈ ਭੂਖ, ਪੁੱਤ ਭੂਖੈ ਖਾਏ ਚੱਲੀਐ ਦੁਖ। ਜਿਨ੍ਹਾਂ ਨੇ ਇੰਨਾ ਪਿਆਰ ਕੀਤਾ, ਮਹਾਰਾਜ ਦੇ ਸ਼ਬਦ ਵੀ ਸੁਣੇ, ਸ਼ਬਦ ਦਾ ਪ੍ਰਸਾਦ ਵੀ ਲਿਆ। ਮਹਾਰਾਜ ਕਹਿੰਦੇ ਮਾਝ ਮਹੱਲਾ ਪਹਿਲਾ। ਪਹਿਲੇ ਪਾਤਸ਼ਾਹ ਮਹਾਰਾਜ ਜ਼ਿੰਦਗੀ ਦਾ ਸਰੂਪ ਰੂਪ ਰੇਖਾ ਤਿਆਰ ਕਰਦੇ। ਰਾਏ ਵਰਗਿਆਂ ਨੇ ਪੁੱਛਿਆ, ਬਾਬਾ ਬੰਦਾ ਕੀ ਹੈ? ਵਿਚਾਰ ਹੋ ਗਈ ਨਾ। ਥਾਲ ਵਿੱਚ ਤਿੰਨ ਵਸਤੂ ਪਈਓ, ਸਤ ਸੰਤੋਖ ਵਿਚਾਰੋ। ਅਸੀਂ ਮੱਥਾ ਟੇਕ ਕੇ ਤੁਰੇ ਜਾਂਦੇ, ਲੰਗਰ ਪਾਣੀ ਛਕ ਕੇ ਤੁਰੇ ਜਾਂਦੇ, ਵਿਚਾਰ ਕਦੋਂ ਕਰਾਂਗੇ? ਕਦੋਂ ਮਹਾਰਾਜ ਦੇ ਪਿਆਰ ਨੂੰ ਆਪਾਂ ਜੀਵਨ 'ਚ ਧਾਰਨ ਕਰਾਂਗੇ? ਰੰਗ ਲਾਗਤ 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 ਹੈ, ਭਰਮ ਭਾਗਤ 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 ਹੈ। ਜਦੋਂ ਸ਼ਬਦ ਦਾ ਪ੍ਰਸਾਦ ਮਿਲਿਆ, ਪਾਤਸ਼ਾਹ ਮਹਾਰਾਜ ਕਹਿੰਦੇ ਪਹਿਲੇ ਪਿਆਰ ਲੱਗਾ ਥਣ ਦੁੱਧ, ਦੂਜੈ ਮਾਏ ਬਾਪ ਕੀ ਸੁਧ। ਕਹਿੰਦੇ ਜਦੋਂ ਜਨਮ ਹੋਇਆ, ਕਿਹੋ ਜੀ ਰੂਪ ਰੇਖਾ, ਜ਼ਿੰਦਗੀ ਦਾ ਨਕਸ਼ਾ ਮਹਾਰਾਜ ਖਿੱਚ ਰਹੇ। ਕਹਿੰਦੇ ਜਨਮ ਹੋਇਆ, ਇਦੋਂ ਪਹਿਲਾਂ ਗੁਰੂ ਅਮਰਦਾਸ ਮਹਾਰਾਜ ਦੇ ਦੀਦਾਰ ਹੁੰਦੇ। ਪਾਤਸ਼ਾਹ ਜੀ ਆਨੰਦ ਸਾਹਿਬ ਦੇ ਵਿੱਚ ਆਨੰਦ ਵਰਤਾ ਕੇ ਕਹਿੰਦੇ, ਜੈਸੀ ਅਗਨ ਉਦਰ ਮੈਂ ਤੈਸੀ ਬਾਹਰ ਮਾਇਆ। ਵੀ ਇੱਕ ਪੇਟ 'ਚ ਅੱਗ ਹੈ ਮਾਂ ਦੇ, ਜਿਹਨੂੰ ਜਠਰ ਅਗਨੀ ਕਿਹਾ ਜਾਂਦਾ ਏ। ਨੌ ਮਹੀਨੇ ਬੱਚਾ ਇਹਦੇ ਅੱਗ ਦੇ ਵਿੱਚ ਰਿਹਾ। ਆਪਾਂ ਸਾਰੇ ਉੱਥੋਂ ਆਏ। ਕਈ ਸਵਾਲ ਕਰ ਦੇਣਗੇ ਜੀ ਪਾਠ ਕਰਨਾ, ਸਿਮਰਨ ਕਰਨਾ ਕੀ ਹੁੰਦਾ? ਕਿਉਂ ਨਹੀਂ ਹੁੰਦਾ ਭਾਈ? ਤੇਰੇ ਘਰ ਰੱਬ ਆਇਆ ਹੀ। ਮਾਤ ਗਰਭ ਮੈਂ ਆਪਣ ਸਿਮਰਨ ਦੇ ਤਹਿ ਤੁਮ ਰਾਖਣਾ ਰੇ। ਕਿ ਜਿਸ ਨੇ ਮਾਂ ਦੇ ਉਦਰ ਦੇ ਵਿੱਚ ਨੌ ਮਹੀਨੇ ਇੰਨੀ ਗੰਦਗੀ ਤੇ ਜਠਰ ਅਗਨੀ ਦੇ ਵਿੱਚ ਤੈਨੂੰ ਸੇਕ ਨਹੀਂ ਲੱਗਣ ਦਿੱਤਾ, ਤੇ ਅੱਜ ਕਾਹਤੋਂ ਡਰਦਾ ਏ? ਜੈਸੀ ਅਗਨ ਉਦਰ ਮੈਂ ਤੈਸੀ ਬਾਹਰ ਮਾਇਆ। ਮਾਇਆ ਅਗਨ ਸਭ ਇੱਕੋ ਜਿਹੀ, ਕਰਤੈ ਖੇਲ ਰਚਾਇਆ। ਉਹਦੀ ਖੇਡ ਹੈ, ਦੋਵੇਂ ਅੱਗਾਂ ਬਰਾਬਰ ਨੇ। ਪੇਟ ਵਿੱਚ ਜਠਰ ਅਗਨੀ ਹੈ ਤੇ ਜਦੋਂ ਜਨਮ ਲੈ ਲਿਆ ਬਾਹਰ ਮਾਇਆ ਦੀ ਅੱਗ ਲੱਗੀ ਪਈ। ਆਖੋ ਸਤਨਾਮ। ਭੈਣ ਤੋਂ ਭੈਣ, ਭਰਾ ਤੋਂ ਭਰਾ, ਗੁਰੂ ਤੋਂ ਚੇਲਾ, ਆ ਕੀ ਬਣਦਿਆ ਆਪਣੇ ਸਿੱਖ ਪਰਿਵਾਰ 'ਚ? ਪੰਥ ਨੂੰ ਕੀ ਹੋ ਗਿਆ, ਆਗੂਆਂ ਨੂੰ ਕੀ ਹੁੰਦਾ ਜਾਂਦਾ? ਮਹਾਰਾਜ ਕਹਿੰਦੇ ਕਿੱਧਰ ਨੂੰ ਹਵਾ ਚੱਲ ਪਈ, ਇਹ ਮਾਇਆ ਜਿਹੜੀ ਅਗਨੀ ਦੀ ਤਰ੍ਹਾਂ ਏ, ਇਹ ਜਿੱਧਰ ਨੂੰ ਜਾਂਦੀ ਤਬਾਹ ਹੀ ਕਰੀ ਜਾਂਦੀ, ਸਾੜ ਕੇ ਸਵਾਹ ਕਰੀ ਜਾਂਦੀ। ਬੜੇ ਵੱਡੀਆਂ ਰੂਹਾਂ, ਬੜੇ ਵੱਡੇ ਪਿਆਰੇ ਜਿਨ੍ਹਾਂ ਨੇ ਕੌਮ ਨੂੰ ਮੁਹੱਬਤ ਵੰਡਣੀ ਸੀ, ਨਫ਼ਰਤ ਵੰਡਤੀ। ਜੈਸੀ ਅਗਨ ਉਦਰ ਮੈਂ ਤੈਸੀ ਬਾਹਰ ਮਾਇਆ, ਮਾਇਆ ਅਗਨ ਸਭ ਇੱਕੋ ਜਿਹੀ, ਕਰਤੈ ਖੇਲ ਰਚਾਇਆ। ਉਹਦੀ ਖੇਡ ਹੈ, ਜਾਂ ਤਿਸ ਭਾਣਾ ਤਾਂ ਜੰਮਿਆ, ਪਰਿਵਾਰ ਭਲਾ ਪਾਇਆ। ਇਹੋ ਜੀ ਖਿੱਚ ਪਈ, ਇਹੋ ਜੀ ਮੁਹੱਬਤ ਮਿਲੀ, ਫਿਰ ਕੀ ਹੋਇਆ? ਲਿਵ ਛੁੜਕੀ, ਸਾਚੀ ਲਿਵੈ ਬਿਨ ਦੇਹ ਨਿਮਾਣੀ। ਹੁਣ ਸਾਰੀ ਦੁਨੀਆ ਚਿੰਤਾ ਝੋਰੇ, ਨਿੰਦਿਆ ਚੁਗਲੀ, ਈਰਖਾ 'ਚ ਸੜੇ ਪਏ ਆਪਾਂ। ਆ ਕੁਝ ਕੁ ਰੂਹਾਂ ਦੇ ਚਿਹਰੇ ਤੇ ਨੂਰ ਦੀਦਾ, ਉਹ ਕੌਣ ਹੈ? ਜਿਨ੍ਹਾਂ ਨੂੰ ਪਿਆਰੇ ਦਾ ਪਿਆਰ ਮਿਲ ਜੇ। ਜਿਹੜੇ ਕੰਮ ਧੰਦੇ ਛੱਡ ਕੇ ਰੋਜ਼ ਦੋ ਢਾਈ ਘੰਟੇ ਆਪਣਾ kirtan, ਉਹਦੀ ਯਾਦ ਅੰਦਰ ਬਹਿ ਕੇ, ਜਿਨ੍ਹਾਂ ਨੂੰ ਪਤਾ ਲੱਗ ਗਿਆ ਵੀ ਪ੍ਰਾਣੀ ਤੂੰ ਆਇਆ ਲਾਹਾ ਲੈਣ, ਲੱਗਾ ਕਿਤ ਕੁਫਕੜੇ ਸਭ ਮੁੱਕਦੀ ਚੱਲੀ ਰੈਣ, ਰੈਣ ਗਵਾਈ ਸੋਏ ਕੈ ਦਿਵਸ ਗਵਾਇਆ ਖਾਏ, ਹੀਰੇ ਜੈਸਾ ਜਨਮ ਹੈ ਕੌਡੀ ਬਦਲੇ ਜਾਏ। ਇਹ ਸਮਝ ਆ ਗਈ ਨਾ? ਤੇ ਫਿਰ ਜਦੋਂ ਸੱਚ ਪਤਾ ਲੱਗਾ ਸੰਤੋਖ ਤੇ ਫੇਰ ਹੀ ਆਊਗਾ। ਤੇ ਸੱਚ ਕੌੜਾ ਹੁੰਦਾ ਏ, ਨੰਗੇ ਆਏ ਆ ਨੰਗੇ ਜਾਣਾ, ਖਾਲੀ ਆਏ ਖਾਲੀ ਜਾਣਾ ਏ, ਕੱਲੇ ਆਏ ਤੇ ਕੱਲੇ। ਸੱਚ। ਹੁਣ ਜਿਹਨੂੰ ਸੱਚ ਪਤਾ ਲੱਗਿਆ ਤੇ ਉਹ ਚੋਰੀ ਨਹੀਂ ਕਰਦਾ, ਉਹ ਨਸ਼ਾ ਨਹੀਂ ਵੇਚਦਾ, ਉਹ ਕਿਸੇ ਦਾ ਹੱਕ ਨਹੀਂ ਖਾਂਦਾ, ਕਿਸੇ ਨਾਲ ਧੋਖਾ ਕਦੇ ਨਹੀਂ ਕਰੇਗਾ, ਉਹਦੇ ਅੰਦਰ ਸੰਤੋਖ ਆਵੇਗਾ ਹੀ ਆਵੇਗਾ। ਸੱਚ ਹੀ ਨਹੀਂ ਪਤਾ ਲੱਗਾ ਤੇ ਕਿੱਥੋਂ ਸੰਤੋਖ ਆਉਣਾ। ਤਿੰਨ ਗੱਗੇ ਸੀ, ਗੱਗਾ ਗੁਰਦੁਆਰੇ ਗਏ, ਗੱਗਾ ਗੋਲਕ ਤੇ ਮੱਥਾ ਟੇਕਿਆ, ਪਰਕਰਮਾ ਕੀਤੀ, ਚੱਲ ਘਰ ਨੂੰ ਲੰਗਰ ਛਕਿਆ। ਤੀਸਰਾ ਗੱਗਾ ਗੁਰੂ ਗ੍ਰੰਥ ਸਾਹਿਬ ਦੇ ਬੋਲ ਸੀ ਜਿਹੜੇ ਪੜ੍ਹ ਕੇ ਵਿਚਾਰਨੇ ਸੀ, ਵੰਡਣੇ ਸੀ ਘਰ ਘਰ ਜਾ ਕੇ, ਸਾਰਿਆਂ ਨੂੰ ਪਿਆਰ ਦਿਖਾਉਣਾ ਸੀ ਵੀ ਆਵੋ ਸਿੱਖ ਸਤਿਗੁਰ ਕੇ ਪਿਆਰਿਓ, ਆਵੋ ਸਿੱਖ ਸਤਿਗੁਰ ਕੇ ਪਿਆਰੇ ਹੋ, ਆਵੋ। ਪੜੋ ਪੜੋ। ਗਾਓ ਸੱਚੀ ਬਾਣੀ, ਗਾਓ ਸੱਚੀ ਬਾਣੀ, ਗਾਓ ਆਵੋ ਸਿੱਖ ਸਤਿਗੁਰ ਕੇ ਪਿਆਰਿਓ, ਆਓ ਸਿੱਖ ਸਤਿਗੁਰ ਕੇ ਪਿਆਰਿਓ, ਆਓ। ਕਿੰਨਾ ਪਿਆਰ ਦੇ ਨਾਲ ਮਹਾਰਾਜ ਆਵਾਜ਼ ਮਾਰਦੇ ਵੀ ਆ ਜਾ, ਐਵੇਂ ਕੰਧੀਂ ਬਰੂਈ ਨਾ ਲੱਗਿਆ ਕਰ, ਆ ਜਾ ਲਾਗੇ ਹੋ ਜਾ, ਛੱਡ ਸਾਰਾ ਕੁਝ। ਸਾਚੀ ਲਿਵੈ ਬਿਨ ਦੇਹ ਨਿਮਾਣੀ, ਦੇਹ ਨਿਮਾਣੀ ਲਿਵੈ ਬਾਝੋਂ ਕਿਆ ਕਰੇ ਵਿਚਾਰੀਆ। ਤੁਧ ਬਾਝ ਸਮਰੱਥ ਕੋਈ ਨਾ, ਕੋਈ ਨਹੀਂ ਸਮਰੱਥ ਹੋਰ। ਜੇ ਰੁੱਖਾਂ ਨੂੰ ਮੱਥਾ ਟੇਕੀ ਚੱਲੋ, ਇੱਟਾਂ ਨੂੰ ਟੇਕੀ ਚੱਲੋ, ਧਾਗਿਆਂ ਨੂੰ ਮੰਨ ਲਓ, ਕੁਛ ਨਹੀਂ, ਉਹ ਸਮਰੱਥ ਇੱਕੋ ਹੀ ਹੈ।
ਜਿਹਦੇ ਅੱਗੇ ਪਿਆਰ ਦੀਆਂ ਪੀਂਘਾਂ ਪੈਂਦੀਆਂ ਤੇ ਜਿਨ੍ਹਾਂ ਨੇ ਪਾਲੀਆਂ, ਜਿਨ ਹਰ ਪਾਇਆ ਤਿਨੈ ਛਪਾਇਆ। ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਕਹਿੰਦੇ, ਜੈਸੀ ਅਗਨ ਉਦਰ ਮੈਂ ਤੈਸੀ ਬਾਹਰ ਮਾਇਆ, ਮਾਇਆ ਅਗਨ ਸਭ ਇੱਕੋ ਜਿਹੀ ਕਰਤੈ ਖੇਲ ਰਚਾਇਆ। ਉਹਦੀ ਖੇਡ ਨੂੰ ਸਮਝਣਾ ਬੜਾ ਔਖਾ ਜੀ। ਜਾਂ ਤਿਸ ਭਾਣਾ ਤਾਂ ਜੰਮਿਆ, ਪਰਿਵਾਰ ਭਲਾ ਭਾਇਆ, ਲਿਵ ਛੁੜਕੀ, ਯਾਰੀ ਟੁੱਟ ਗਈ ਰੱਬ ਦੀ ਅੱਜ ਤੇ। ਜਿੱਧਰ ਮਰਜ਼ੀ ਵੇਖ ਲਓ, ਲਿਵ ਛੁਟਕੀ ਲੱਗੀ ਤ੍ਰਿਸ਼ਨਾ। ਇਹੋ ਜਿਹੀ ਬਿਮਾਰੀ ਆ ਨਾ ਤ੍ਰਿਸ਼ਨਾ, ਇਹਦਾ ਇਲਾਜ ਹੈ ਨਹੀਂ। ਆਪਣੇ ਤੇ ਫਿਰ ਵੀ ਫਰਕ ਆ ਮਾੜਾ ਜਿਹਾ, ਜਹਾਜ਼ੇ ਚੜ੍ਹ ਜੋ ਪਰੇ ਗਾਂਹ ਨੂੰ, ਉਦੋਂ ਵੀ ਜ਼ਿਆਦੀ ਆਖੋ ਸਤਨਾਮ। ਅਠਾਰਾਂ ਅਠਾਰਾਂ ਘੰਟੇ ਕੰਮ ਕਰਕੇ ਪੰਜ ਪੰਜ ਲੱਖ ਛੇ ਛੇ ਲੱਖ ਤਾਂ ਵੀ ਕਹਿੰਦੇ ਮਰ ਗਏ, ਪੱਲੇ ਕੁਝ ਨਹੀਂ, ਨੀਂਦ ਨਹੀਂ ਆਉਂਦੀ। ਮਹਾਰਾਜ ਕਹਿੰਦੇ ਲਿਵ ਛੁਟਕੀ ਲੱਗੀ ਤ੍ਰਿਸ਼ਨਾ, ਮਾਇਆ ਅਮਰ ਵਰਤਾਇਆ। ਇਹੋ ਜਿਹੀ ਹਵਾ ਚੱਲ ਰਹੀ, ਸਾਰੇ ਵਲੇਟ ਲਏ। ਜਿੱਦਾਂ ਵਾਵ ਰੋਲਾ ਆਉਂਦਾ ਨਾ, ਤੇ ਜਿਹੜੀ ਚੀਜ਼ ਉਹਦੇ ਕਾਬੂ 'ਚ ਆ ਜਾਂਦੀ ਉਹ ਫਿਰ ਇਕੱਠੀ ਕਰਕੇ ਚੜਾ ਦਿੰਦਾ। ਤਾਂ ਏਦਾਂ ਮਹਾਰਾਜ ਕਹਿੰਦੇ ਮਾਇਆ ਨੇ ਅਮਰ ਵਰਤਾਤਾ।